ਮੈਨੂੰ ਲੱਗਦਾ ਇਹ 'ਚ ਤੇਲ ਹੋ ਗਿਆ ਖਤਮ, ਬਾਈਕ ਦੇਖਿਆ ਹੀ ਨਹੀਂ। ਓਹੋ, ਕੱਲ ਨਹੀਂ ਕਿਸੇ ਨੇ ਵੇਖੀ। ਤੇ ਇੱਧਰ Nannu ਵਾਸਤੇ ਸਪੈਸ਼ਲ ਰਸਗੁੱਲਾ। ਆ ਦੇਖੋ, ਆ ਦੇਖੋ ਚੁੰਨੂ ਦਾ ਕੀ ਬਣਾਇਆ ਹੋਇਆ Nannu ਨੇ, ਪੰਜਾਬੀ ਕਹਿੰਦੀ ਬਣਿਆ ਹੋਇਆ। ਦੇਖਿਓ ਜੂੜੀ ਕੀਤੀ ਉਹਦੀ। ਤੇ ਅੱਜ ਬਣਦੀਆਂ ਪਨੀਰ ਵਾਲੀਆਂ ਰੋਟੀਆਂ। ਤੇ ਕਿਹੜਾ ਕਹਿੰਦਾ ਸ਼ੀਸ਼ਾ, ਕਹਿੰਦਾ ਉਹਦਾ ਸਾਈਡ ਮਿਰਰ 'ਚ ਵੱਜਿਆ ਨਾ, ਸਾਈਡ ਮਿਰਰ ਟੁੱਟ ਗਿਆ ਉਹਦਾ। ਤੇ ਮੁੜ ਕੇ ਫਿਰ ਉਹ ਜੋ ਭੱਜਣ ਲੱਗਿਆ, ਫਿਰ ਇਹਨਾਂ ਨੇ ਇੱਟ ਮਾਰ ਕੇ ਉਹਦਾ ਸ਼ੀਸ਼ਾ ਭੰਨਿਆ, ਜਿਹੜਾ ਵਿੰਡੋ ਸ਼ੀਸ਼ਾ ਹੁੰਦਾ ਉਹ ਵੀ ਭੰਨਤਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਇਸ ਨਵੇਂ ਵਲੌਗ ਦੇ ਵਿੱਚ। ਤੇ ਪਿਛਲੇ ਵਲੌਗ 'ਚ ਤੁਸੀਂ ਦੇਖਿਆ ਤਬੀਅਤ ਬਹੁਤ ਜ਼ਿਆਦਾ ਮੇਰੀ ਖਰਾਬ ਸੀਗੀ, ਤਾਂ ਕਰਕੇ ਮੈਂ ਪ੍ਰੋਪਰ ਬਣਾ ਨਹੀਂ ਪਾਇਆ ਵਲੌਗ। ਠੀਕ ਹੈ ਜੀ, ਥੋੜਾ ਬਹੁਤਾ ਸ਼ੂਟ ਕੀਤਾ ਸੀਗਾ। ਤੇ ਹੁਣ ਇਸ ਵਲੌਗ ਦੇ ਵਿੱਚ ਵੀ ਮਤਲਬ ਗਰਮੀ ਬਹੁਤ ਜ਼ਿਆਦਾ, ਤੇ ਕੋਸ਼ਿਸ਼ ਕਰਾਂਗੇ ਆਪਾਂ ਵਧੀਆ ਵਲੌਗ ਬਣਾਉਣ ਦੀ। ਠੀਕ ਹੈ ਜੀ, ਤੇ ਬਣੇ ਰਹੋ ਸਾਡੇ ਵਲੌਗ ਦੇ ਨਾਲ, ਫਟਾਫਟ ਲਾਈਕ ਕਰ ਦਿਓ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਠੀਕ ਹੈ ਜੀ, ਤੇ ਪਹਿਲਾਂ ਥੋੜੇ ਬਹੁਤੇ ਘਰ ਦੇ ਕੰਮ ਨੇ, ਉਹ ਕਰ ਲਈਏ ਆਪਾਂ, ਫਟਾਫਟ ਨਿਬੇੜ ਲਈਏ। ਠੀਕ ਹੈ, 12 12:30 ਦਾ ਟਾਈਮ ਹੈ। ਠੀਕ ਹੈ ਜੀ, ਦੁਪਹਿਰ ਹੈ, ਇਹਨੂੰ ਖਿੜੀ ਪਈ, ਬਹੁਤ ਜ਼ਿਆਦਾ ਧੁੱਪ ਹੈ ਤੇ ਬਾਹਰ ਕੂੜੇ ਵਾਲੇ ਆਏ ਨੇ, ਟੂ ਟੂ ਸੁਣਦੀ ਹੋਣੀ ਤੁਹਾਨੂੰ। ਤੇ ਹੁਣ ਅਸੀਂ ਜਾ ਰਹੇ ਹਾਂ ਸੀਮੈਂਟ ਲੈਣ ਵਾਸਤੇ, ਥੋੜਾ ਜਿਹਾ ਥੱਲੇ ਕੰਮ ਜਿਹਾ ਕਰਵਾਉਣਾ ਸੀਗਾ ਤਾਂ ਕਰਕੇ। ਹਾਂਜੀ, ਤੇ ਨਿਕਲ ਚੁੱਕੇ ਹਾਂ ਬਾਹਰ ਤੇ ਮੈਨੂੰ ਲੱਗਦਾ ਇਹ ਚ ਤੇਲ ਹੋ ਗਿਆ ਖਤਮ, ਬਾਈਕ ਦੇਖਿਆ ਹੀ ਨਹੀਂ। ਓਹੋ, ਖਤਮ ਹੋ ਗਿਆ। ਖਿੱਚਦੇ ਖਿੱਚਦੇ ਲਾ ਕੇ ਉਹ ਚੌਕ ਲਾ ਲੈ।
ਚੋਕ ਹੀ ਲਾਈ ਚੱਲੇਗਾ ਤਾਂ ਹੀ ਹੈ।
ਚੱਲ ਚੱਲ ਚੱਲ, ਜਾਣ ਦੇ, ਜਾਣ ਦੇ ਕੋਈ।
ਆ ਵੇ ਰੇਸ ਸਿੱਧੀ ਹੈਗੀ, ਚੱਲਦਾ ਨਹੀਂ ਪਿਆ।
ਅਰੇ ਕਲੱਚ ਛੱਡੇਗਾ ਤੇ ਚੱਲੇਗਾ।
ਆ ਵੇ।
ਓਹੋ, ਉਹ ਆ ਗਿਆ, ਆ ਗਿਆ, ਆ ਗਿਆ, ਪੈਟਰੋਲ ਪੰਪ ਆ ਗਿਆ। ਚੱਲ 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 ਚੱਲ, ਸ਼ਾਬਾਸ਼। ਹਾਂਜੀ, ਤੇ ਹੁਣ ਪਵਾ ਲਿਆ ਤੇਲ ਤੇ 50 ਰੁਪਏ ਦਾ ਪਵਾਇਆ ਆਪਾਂ, ਬਾਕੀ ਆਪਾਂ ਫਿਰ ਬਾਅਦ ਚ ਪੂਰਾ ਪਵਾਵਾਂਗੇ ਨਾ ਕਾਰਡ ਤੋਂ, ਤਾਂ ਕਰਕੇ 50 ਦਾ ਪਵਾਇਆ। ਧੁੱਪ ਨੇ ਕਰਾਈਆਂ ਪਈਆਂ ਚੀਕਾਂ, ਕਢਾਈਆਂ ਪਈਆਂ ਚੀਕਾਂ, ਤੇ ਦੇਖੋ ਕਿਵੇਂ ਚਮਕ ਰਿਹਾ। ਤੇ ਇੱਧਰ ਰੇੜੀਆਂ ਖਰਬੂਜਿਆਂ ਦੀਆਂ, ਅੰਬ, ਲੀਚੀਆਂ ਠੰਡੀਆਂ ਠੰਡੀਆਂ। ਇਹ ਖਰਬੂਜਿਆਂ ਦੀਆਂ ਦੁਕਾਨਾਂ, ਗੱਡੀਆਂ ਨਹੀਂ ਰੁਕਦੀਆਂ ਜਿੰਨੀ ਮਰਜ਼ੀ ਗਰਮੀ ਹੋਵੇ, ਹੈਨਾ। ਹਾਂਜੀ, ਤੇ ਪਹੁੰਚ ਗਏ ਸੀਮੈਂਟ ਵਾਲੀ ਦੁਕਾਨ ਤੇ। ਤੇ ਹੁਣ ਇੱਥੋਂ ਸੀਮੈਂਟ ਦੀਆਂ ਲਵਾਂਗੇ ਬੋਰੀਆਂ, ਨਹੀਂ ਲਵਾਂਗੇ, ਥੋੜਾ ਜਿਹਾ ਸੀਮੈਂਟ ਲਵਾਂਗੇ ਬਸ। ਤੇ ਆਹ ਸਾਹਮਣੇ ਬਿਜਲੀ ਘਰ ਹੈ ਜੀ, ਤੁਸੀਂ ਦੇਖ ਸਕਦੇ ਹੋ ਕਿਵੇਂ ਤਾਰਾਂ ਦਾ ਜਾਲ ਵਿਛਿਆ ਪਿਆ। ਆਹ ਦੇਖੋ ਕਿਵੇਂ ਤਾਰਾਂ ਦਾ ਜਾਲ ਵਿਛਿਆ ਹੋਇਆ। ਇੱਧਰ ਵੜਿੰਗ ਸਾਹਿਬ ਦੀਆਂ ਲੱਗੀਆਂ ਫੋਟੋਆਂ। ਕੱਲ ਨਹੀਂ ਕਿਸੇ ਨੇ ਵੇਖੀ, ਮਜ਼ਾ ਲਈਏ ਅੱਜ ਦਾ। ਆਏ ਹਾਏ, ਓਏ ਹੋਏ, ਬਦੋ ਬਦੀ ਬਦੋ ਬਦੀ। ਸੁਰ ਚ ਗਾਤਾ ਥੋੜਾ ਜਿਹਾ ਮੈਂ।
ਉੱਤੇ ਹੀ ਵਧੀਆ ਲੱਗਦਾ ਗਾਇਆ।
ਉੱਥੇ ਵਧੀਆ, ਉਹ ਜ਼ਿਆਦਾ ਸੁਰੀਲਾ ਨਾ ਚਾਹਤ ਅਲੀ ਖਾਨ। ਇੱਧਰ ਕਿੱਧਰ ਆਇਆ ਸਾਡਾ ਸਟਾਰ, ਸੁਪਰ ਸਟਾਰ ਆਇਆ। ਓਏ ਹੋਏ ਓਏ ਹੋਏ, ਆਏ ਹਾਏ, ਬਦੋ ਬਦੀ, ਓਏ ਹੋਏ ਓਏ ਹੋਏ, ਸੁਪਰ ਸਟਾਰ ਨੇ ਚੱਪਲਾਂ ਚੱਕ ਚੱਕ ਮਾਰੀਆਂ। ਓਏ ਹੋਏ, ਸੁਪਰਸਟਾਰ ਬੈੱਡ ਤੇ ਚੜ ਗਿਆ।
ਕੁਝ ਵੀ ਸਿੱਟਣਾ।
ਓਏ ਹੋਏ, ਸੁਪਰਸਟਾਰ ਨੇ ਕੰਘੀ ਚੱਕ ਕੇ ਮਾਰੀ। ਓਏ ਹੋਏ, ਸੁਪਰਸਟਾਰ, ਬਸ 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 ਬਸ। ਹਾਂਜੀ, ਤੇ ਇਹ ਆਪਣਾ ਖਾਣਾ ਅੱਜ ਦਾ, ਦਹੀਂ ਤੇ ਦਾਲ ਵਿੱਚ ਮਿਕਸ ਕਰ ਲਈ ਚੌਲਾਂ ਦੇ, ਤੇ ਇਹੀ ਖਾਊਂਗਾ ਅੱਜ ਦਾ ਦਿਨ। ਤੇ ਇੱਧਰ ਨੰਨੂ ਵਾਸਤੇ ਸਪੈਸ਼ਲ ਰਸਗੁੱਲਾ, ਆਹ ਦੇਖੋ, ਨੰਨੂ ਵਾਸਤੇ ਸਪੈਸ਼ਲ ਆਏ ਨੇ।
ਉਹ ਵੇਖੋ ਉਧਰੋਂ ਡਾਈਟਿੰਗ ਤੇ ਹੈ।
ਨੰਨੂ, ਆਪਣੇ ਕੱਪੜੇ ਨਹੀਂ ਚੇਂਜ ਕਰਨੇ ਯਾਰ?
ਬੋਲਦੇ ਨਹੀਂ।
ਕੱਪੜੇ ਤੇ ਚੇਂਜ ਕਰਿਆ ਕਰ।
ਉਹ ਡਾਈਟਿੰਗ ਤੇ ਹੈ, ਉਹ ਵੇਖੋ ਉਧਰ।
ਉਹ ਇਹਨੂੰ ਤੇ ਮੈਂ ਹੁਣ ਕੀ ਖਾਵਾਂ ਉਹਨੂੰ।
ਡੈਡੀ ਨੇ ਪਨੀਰ ਵਾਲੀ।
ਆਹ ਦੇਖੋ ਜੀ, ਚੁੰਨੂ ਦਾ ਕੀ ਬਣਾਇਆ ਹੋਇਆ ਨੰਨੂ ਨੇ, ਪੰਜਾਬੀ ਕਹਿੰਦੀ ਬਣਿਆ ਹੋਇਆ। ਦੇਖਿਓ, ਜੂੜੀ ਕੀਤੀ ਉਹਦੀ।
ਲਿੰਡੀ ਜੂੜੀ ਕਿੱਟੀ।
ਚੁੰਨੂ ਸਰਦਾਰ।
ਲਿੰਡੀ ਜੂੜੀ ਕਿੱਟੀ।
ਤੇਰੀ ਗੰਦੇ ਬੱਚੇ,
ਲਿੰਡੀ ਅਰੇ ਸੱਤੇ।
ਗੰਦੇ ਬੱਚੇ ਜੇ। ਹਾਂਜੀ, ਤੇ ਅੱਜ ਬਣ ਰਹੀਆਂ ਪਨੀਰ ਵਾਲੀਆਂ ਰੋਟੀਆਂ। ਇਹ ਕਿਹੜਾ ਪਨੀਰ ਹੈ ਵੈਸੇ? ਓਰੀਜਨਲ ਪਨੀਰ? ਓਰੀਜਨਲ ਪਨੀਰ ਹੈ ਤੇ ਇਹ ਸੋਇਆ ਵਾਲਾ ਪਨੀਰ ਨਹੀਂ, ਇਹ ਓਰੀਜਨਲ ਪਨੀਰ ਦੀ। ਅੱਜ ਮੰਨੀ ਕਹਿ ਰਹੇ ਸੀ, ਕਹਿੰਦੀਆਂ ਰੋਟੀਆਂ ਖਾਣੀਆਂ, ਤੇ ਤਾਂ ਕਰਕੇ ਅੱਜ ਮੰਮੀ ਨੇ ਬਣਾਈਆਂ ਰੋਟੀਆਂ ਪਨੀਰ ਵਾਲੀਆਂ। ਤੇ ਮੇਰੀ ਤਾਂ ਤਬੀਅਤ ਖਰਾਬ ਹੈ, ਸ਼ਾਇਦ ਮੈਂ ਨਾ ਖਾਵਾਂ, ਟੇਸਟ ਕਰ ਲੂੰਗਾ ਬਟ ਜ਼ਿਆਦਾ ਨਹੀਂ ਖਾਊਂਗਾ ਸ਼ਾਇਦ। ਤੇ ਆਹ ਦੇਖੋ, ਤੇ ਜ਼ਿਆਦਾ ਨਹੀਂ ਇਹ ਦਿਖਾ ਸਕਦਾ ਹੈ ਨਾ। ਤੇ ਮਤਲਬ ਇਹ ਆ ਵੀ ਗੱਲ ਇੱਦਾਂ ਵੀ ਜੇ ਜਾਣਾ ਨਾ ਬੰਦੇ ਨੇ ਤਾਂ ਪ੍ਰੋਪਰ ਹੈਲਮਟ ਵਗੈਰਾ ਪਾ ਕੇ ਜਾਵੇ। ਜੇ ਅੱਜ ਇਹਨੇ ਹੈਲਮਟ ਪਾਇਆ ਹੁੰਦਾ ਤੇ ਇਹਦੇ ਮੇਰੇ ਹਿਸਾਬ ਨਾਲ ਸੱਟ ਨਹੀਂ ਸੀ ਲੱਗਣੀ ਹੈਗੀ, ਕਿਉਂਕਿ ਮੂੰਹ ਤੇ ਹੀ ਲੱਗੀ ਹੈ ਬਸ, ਬਾਕੀ ਰਗੜਾਂ ਰੁਗੜਾਂ ਲੱਗੀਆਂ, ਜ਼ਿਆਦਾ ਮੂੰਹ ਤੇ ਲੱਗੀ, ਦੰਦ ਟੁੱਟ ਗਿਆ, ਬੁੱਲ ਪਾਟ ਗਿਆ, ਠੀਕ ਹੈ, ਇੱਥੇ ਲੱਗੀ ਹੋਈ ਹੈ ਮੱਥੇ ਤੇ। ਤੇ ਉਹੀ ਹੈ ਲਾਪਰਵਾਹੀ, ਤਾਂ ਹੀ ਕਹਿੰਦੇ ਹੈਲਮਟ ਪਾਉਣਾ ਬਹੁਤ ਜ਼ਰੂਰੀ ਹੈ। ਤੇ ਭਾਵੇਂ ਇਹ ਸਲੋਅ ਜਾ ਰਹੇ ਸੀ, 50-60 ਦੀ ਸਪੀਡ ਤੇ ਹੀ ਕਹਿ ਰਹੇ ਸੀ ਕਿ ਜਾ ਰਹੇ ਸੀ, ਪਰ ਜਿਹੜਾ ਠੋਕ ਕੇ ਗਿਆ ਉਹ ਬੰਦਾ ਫਿਰ ਠੋਕ ਕੇ ਤੇ ਅਗਲਾ ਭੱਜ ਗਿਆ, ਅਗਲਾ ਰੁਕਿਆ ਵੀ ਨਹੀਂ ਹੈਗਾ। ਤਾਂ ਕਰਕੇ ਹੈਲਮਟ ਪਾਉਣਾ ਬਹੁਤ ਜ਼ਰੂਰੀ ਹੈ। ਕੱਚ ਲੱਗਾ ਇਹਦੇ, ਸ਼ਾਇਦ ਕੱਚ ਕਹਿ ਰਿਹਾ ਕਿ ਕੱਚ ਲੱਗਾ ਇੱਥੇ ਮੱਥੇ ਤੇ, ਤੇ ਮੂੰਹ ਵੱਜਾ ਇੱਦਾਂ ਗੱਡੀ ਦੇ ਵਿੱਚ। ਤੇ ਆਪਣਾ ਮਤਲਬ ਇੱਦਾਂ ਹੀ ਆ ਵੀ ਥੋੜ੍ਹਾ ਜਿਹਾ ਧਿਆਨ ਹੀ ਰੱਖਣਾ ਚਾਹੀਦਾ, ਕਿਉਂਕਿ ਅੱਜ ਕੱਲ੍ਹ ਲੋਕ ਦੇਖਦੇ ਨਹੀਂ ਹੈਗੇ, ਇੰਨੀ ਤੇਜ਼ ਚਲਾਉਂਦੇ ਨੇ ਗੱਡੀਆਂ ਤੇ ਮਤਲਬ ਬਿਲਕੁਲ।
ਨਵੇਂ ਸ਼ਹਿਰ ਵਾਲਾ ਰੋਡ ਤਾਂ ਵੈਸੇ ਵੀ ਸਿੰਗਲ ਰੋਡ ਬਹੁਤ ਚੱਲਦਾ ਉਹ।
ਹਾਂ, ਉਹ ਸਿੰਗਲ ਰੋਡ ਹੈ, ਸਹੀ ਗੱਲ ਆ, ਉੱਥੇ ਤਾਂ ਡਰ ਲੱਗਦਾ ਸੀ, ਜਾਂਦੇ ਹੀ ਨਹੀਂ ਉੱਧਰੋਂ।
ਆਪਾਂ ਹੀ ਨਹੀਂ ਜਾਂਦੇ ਉਧਰੋਂ।
ਸਹੀ ਗੱਲ ਹੈ। ਇੱਕ ਉਹ ਰੋਡ ਹੋ ਗਿਆ, ਇੱਕ ਤਾਂ ਨਕੋਦਰ ਵਾਲਾ ਰੋਡ ਹੋ ਗਿਆ, ਇਹ ਬਹੁਤ ਜ਼ਿਆਦਾ ਖਤਰਨਾਕ ਰੋਡ ਨੇ, ਸਿੰਗਲ ਰੋਡ ਨੇ, ਲੋਕੀ ਮਤਲਬ ਟ੍ਰੈਫਿਕ ਬਹੁਤ ਜ਼ਿਆਦਾ ਤੇ ਰੋਡ ਸਿੰਗਲ ਆ, ਤਾਂ ਕਰਕੇ ਲੋਕੀ ਬੜੀ ਤੇਜ਼ ਆਉਂਦੇ ਆ।
ਲੋਕ ਤਾਂ ਗਿੱਝੇ ਹੋਏ ਆ ਨਾ, ਕਈ ਪਤਾ ਵੀ ਹੁੰਦਾ ਲੋਕਾਂ ਨੂੰ ਵੀ ਹਾਂ ਇਹ ਸਿੰਗਲ ਰੋਡ ਆ, ਫਿਰ ਵੀ ਸਲੋ ਨਹੀਂ ਚਲਾਉਂਦੇ ਹੈਗੇ। ਤੇ ਬਸ ਧਿਆਨ ਰੱਖਣਾ ਚਾਹੀਦਾ ਆਪਣਾ। ਸ਼ਾਮ ਦਾ ਟਾਈਮ ਹੈ ਤੇ ਹੁਣ ਸਾਰੇ ਰੈਸਟ ਰੁਸਟ ਕਰਕੇ ਤੇ ਹੁਣ ਵਿਹਲੇ ਹੋਏ ਆ। ਤੇ ਬਾਕੀ ਇਹਦਾ ਵੀ ਗਰਮੀ ਨੇ ਅੱਤ ਕਰਾਈ ਵੀ, ਤੁਹਾਨੂੰ ਪਤਾ ਹੀ ਹੈ, ਬਾਰ-ਬਾਰ ਕੀ ਕਹਿਣਾ ਹੈ ਨਾ।
ਗਿਆ ਹਿੱਲਦਾ ਤੇ
ਤੇ ਆਹ ਦੇਖੋ ਸੋਨੂ ਹੁਣ ਉੱਠਿਆ ਆਈ ਜਰਾ ਮੂੰਹ, ਕਹਿੰਦਾ ਸ਼ੀਸ਼ਾ ਕਹਿੰਦਾ ਉਹਦਾ ਸਾਈਡ ਮਿਰਰ 'ਚ ਵੱਜਿਆ ਨਾ, ਸਾਈਡ ਮਿਰਰ ਟੁੱਟ ਗਿਆ ਉਹਦਾ। ਤੇ ਮੁੜ ਕੇ ਫਿਰ ਉਹ ਜੋ ਭੱਜਣ ਲੱਗਿਆ, ਫਿਰ ਇਹਨਾਂ ਨੇ ਇੱਟ ਮਾਰ ਕੇ ਉਹਦਾ ਸ਼ੀਸ਼ਾ ਭੰਨਿਆ, ਜਿਹੜਾ ਵਿੰਡੋ ਸ਼ੀਸ਼ਾ ਹੁੰਦਾ ਉਹ ਵੀ ਭੰਨਤਾ। ਭੱਜ ਗਿਆ ਨਾ ਗੱਡੀ ਵਾਲਾ, ਰੁਕਿਆ ਨਹੀਂ ਮਾਰ ਕੇ।
ਉਹ ਕੁਰਸੀ ਲਾਇਆ ਉਹ ਤੋਂ
ਗੱਡੀ ਵਾਲਾ ਭੱਜ ਗਿਆ।
ਚੁੰਨੂ ਏ।
ਉਹੀ ਹੈ ਨਾ, ਭੱਜ ਜਾਂਦੇ ਨੇ, ਰੁਕਦੇ ਨਹੀਂ ਹੈਗੇ। ਵੀ ਬੰਦਾ ਵੇਖੇ ਤੇ ਸਹੀ ਮਾੜਾ ਮੋਟਾ ਤੇ ਏਦਾਂ।
ਕੀ ਸੱਟ ਲੱਗੀ ਹੈ।
ਹੋਰ ਇੰਨੀ ਜ਼ਿਆਦਾ ਸੱਟ ਲੱਗੀ ਪਈ ਹੈ,
ਹੋਰ ਵੇਖੀ ਕਿੰਨੀ ਸੱਟ ਲੱਗੀ ਆ ਹੁਣ ਵੇਖ ਦੰਦ ਸਾਰਾ
ਸੁੱਜਿਆ ਪਿਆ ਸਾਰਾ, ਦੰਦ ਟੁੱਟ ਗਿਆ।
ਇੱਧਰ ਲੈ ਆ।
ਦੁੱਧ ਪੀਤਾ ਹਲਦੀ ਵਾਲਾ ਹੁਣ। ਬਹਿ ਬਹਿ।
ਦਰਦ ਤੇ ਨਹੀਂ ਹੋ ਰਹੀ ਹੁਣ?
ਮੂੰਹ ਸਾਰਾ ਸੁੱਜਾ ਪਿਆ,
ਹੋਰ ਹੱਥ ਤੇ ਵੀ ਲੱਗੀ।
ਰਗੜਾਂ ਲੱਗੀਆਂ ਹੋਈਆਂ ਪੈਰ ਤੇ, ਉਹਦੇ ਬਾਂਹ ਤੇ, ਉਹ ਛਿੱਲੀ ਵੀ ਬਾਂਹ ਵੀ। ਤੇ ਅੱਜ ਸੋਚਿਆ ਸੀਗਾ ਵੀ ਕਾਫੀ ਸਾਰੇ ਕੰਮ ਸੀਗੇ ਉਹ ਕਰਨੇ ਸੀ ਛੋਟੇ ਛੋਟੇ ਜਿਹੇ ਹਨਾ, ਤੇ ਫਿਰ ਮੁੜ ਕੇ ਇੱਕ ਤਾਂ ਗਰਮੀ ਸੀ, ਉੱਪਰੋਂ ਦੀ ਆ ਸੋਨੂ ਵਾਲਾ ਕੰਮ ਹੋ ਗਿਆ, ਫਿਰ ਵਿੱਚੇ ਰਹਿ ਗਿਆ ਸਾਰਾ ਕੁਝ। ਏਦਾਂ ਹੀ ਅਸੀਂ ਟਾਈਮ ਸਾਰਾ ਨਿਕਲ ਗਿਆ। ਹੁਣ ਦੇਖਦੇ ਹਾਂ ਸ਼ਾਇਦ ਹੁਣ ਜਾਈਏ ਮੈਂ ਤੇ ਮੰਨੀ, ਪਰ ਥੋੜਾ ਜਿਹਾ ਹੋਰ ਵੀ ਕੰਮ ਹੈ, ਬਾਹਰ ਗਲੀ ਦੇ ਵਿੱਚ ਲੱਗੇ ਹੋਏ ਨੇ, ਸੀਮੈਂਟ ਜਿਹਾ ਲਾਣਾ ਸੀ, ਉਹ ਲਾ ਰਹੇ ਨੇ ਡੈਡੀ ਹੁਣੀ।
ਬੁੱਲ ਤੇ ਸੱਟ ਲੱਗ ਗਈ, ਬੁੱਲ ਵਿੱਚ ਵੱਜਿਆ ਉਹਦੇ ਮੂੰਹ ਤੇ।
ਤੇ ਇੱਧਰ ਪੜ੍ਹਾਈਆਂ ਚਾਲੂ ਨੇ ਜੀ, ਕੱਲ ਨੂੰ ਪੇਪਰ ਹੈ। ਕਿੰਨਵਾਂ ਪੇਪਰ ਹੈ ਕੱਲ?
ਤੀਜਾ।
ਸੈਕਿੰਡ ਲਾਸਟ। ਚਾਰ ਪੇਪਰ ਹੀ ਹੋਣੇ ਟੋਟਲ ਕਿ ਪੰਜ?
ਪੰਜ ਪੰਜ।
ਮਤਲਬ ਥਰਡ ਲਾਸਟ ਪੇਪਰ ਹੈ। ਚਲੋ ਬੈਸਟ ਆਫ ਲੱਕ, ਪੜੋ ਚੰਗੀ ਤਰ੍ਹਾਂ ਬਹਿ ਕੇ। ਹਾਂਜੀ, ਤੇ ਇੱਧਰ ਕੰਮ ਚੱਲ ਰਿਹਾ ਥੋੜਾ ਜਿਹਾ, ਆਪਾਂ ਆਪ ਹੀ ਮਿਸਤਰੀ ਬਣੇ ਹੋਏ ਡੈਡੀ। ਇੱਥੇ ਸੀਮੈਂਟ ਲਾ ਰਹੇ ਥੋੜਾ ਜਿਹਾ, ਤੇ ਤਰੇੜਾਂ ਹੀ ਆ ਗਈਆਂ ਜੀ, ਤਾਂ ਕਰਕੇ ਹੁਣ ਸੀਮੈਂਟ ਲੱਗ ਰਿਹਾ। ਸ਼ਾਮ ਦਾ ਟਾਈਮ, ਸੂਰਜ ਢਲ ਚੁੱਕਾ। ਸੂਰਜ ਕਿੱਧਰ ਗਿਆ ਯਾਰ? ਕਿਹੜੇ ਬੰਨੇ ਗਿਆ ਸੂਰਜ? ਇੱਧਰ ਗਿਆ ਹੈ ਨਾ, ਆਹ ਵਾਲੇ ਪਾਸੇ ਹੈ ਨਾ ਸੂਰਜ।